ਸੰਦੀਪ ਗੋਰਾ ਥਾਪਰ ਜੀ ਤੇ ਹਮਲਾ ਹੋਇਆ, ਮੈਂ ਸਮਝਦਾ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਸੋਚੀ ਸਮਝੀ ਸਾਜ਼ਿਸ਼ ਜਦੋਂ ਹੁੰਦੀ ਹੈ, ਉਹ ਇਹਦੇ 'ਚ ਇਹ ਹੈ ਵੀ ਉਹਨਾਂ ਨੇ ਹਿੰਦੂ ਸਿੱਖ ਏਕਤਾ ਜਿਹੜੀ ਆ ਬਣੀ ਹੋਈ ਆ, ਉਹਨੂੰ ਭੰਗ ਕਰਨ ਵਾਸਤੇ ਔਰ ਇੱਕ ਦਹਿਸ਼ਤ ਫੈਲਾਉਣ ਵਾਸਤੇ ਇਹ ਜਿਹੜਾ ਕੰਮ ਹੋਇਆ। ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਬਿਲਕੁਲ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ, ਜਾਂ ਤਾਂ ਉਹ ਅਸਤੀਫਾ ਦੇਵੇ ਤੇ ਜਾਂ ਇਸ ਗੱਲ ਨੂੰ ਯਕੀਨੀ ਬਣਾਵੇ ਕਿ ਸਾਡੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਿੱਦਾਂ ਹੋ ਸਕਦੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਮੱਥਾ ਟੇਕ ਕੇ ਗਿਆ ਤੇ ਉਹ ਮੱਥਾ ਟੇਕ ਕੇ ਗਿਆ ਹੈਗਾ ਤੇ ਜਦੋਂ ਬਾਹਰ ਨਿਕਲਿਆ ਤੇ ਉਹਦੇ ਤੇ ਹਮਲਾ ਹੋ ਗਿਆ। ਇਹ ਜਿਹੜਾ ਇਸ ਬਾਣੇ ਦੇ ਵਿੱਚ ਹਮਲਾ ਹੋਇਆ, ਮੈਂ ਸਮਝਦਾ ਇਹ ਗੱਲ ਠੀਕ ਨਹੀਂ ਹੈਗੀ। ਇਹ ਸਾਡੇ ਲਈ ਬਹੁਤ ਖਤਰਨਾਕ ਗੱਲ ਹੈਗੀ ਕਿ ਸਾਡਾ ਪੰਜਾਬ ਜਿਹੜਾ ਅੱਜ ਪਹਿਲਾਂ ਹੀ ਨਸ਼ਿਆਂ ਦੇ ਦੌਰ ਦੇ ਵਿੱਚ ਛੇਵਾਂ ਦਰਿਆ ਬਣਿਆ ਹੋਇਆ ਤੇ ਅੱਜ ਇਹੋ ਜਿਹੀਆਂ ਵਾਰਦਾਤਾਂ ਹੋਣਗੀਆਂ ਤੇ ਸਾਡੇ ਪੰਜਾਬ ਜਿਹੜਾ ਉਹ ਕਮਜ਼ੋਰ ਹੋਏਗਾ। ਅਸੀਂ ਪੰਜਾਬ ਨੂੰ ਕਮਜ਼ੋਰ ਨਹੀਂ ਹੋਣ ਦੇਣਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੌਮ ਦੀ ਖਾਤਰ ਆਪਣਾ ਸੀਸ ਦਿੱਤਾ ਸੀਗਾ ਤੇ ਉਹ ਅਸੀਂ ਤੇ ਬਿਲਕੁਲ ਹਿੰਦੂਆਂ ਦੀ ਰੱਖਿਆ ਕਰਨ ਵਾਸਤੇ ਬਣੇ ਆ, ਨਾ ਕਿ ਅਸੀਂ ਕਿ ਕੋਈ ਸਾਡਾ ਜਿਹੜਾ ਸਿੱਖ ਭਾਈਚਾਰਾ ਉਹਨਾਂ ਤੇ ਹਮਲਾ ਕਰਨ ਵਾਸਤੇ ਬਣਿਆ।
ਤੁਸੀਂ ਦੇਖ ਰਹੇ ਹੋ The Chirag News ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਫਿਰ ਤੋਂ ਡੀਐਮਸੀ ਵਿੱਚ ਮੌਜੂਦ ਹਾਂ, ਜਿੱਥੇ ਕਿ ਕੱਲ੍ਹ ਬੜੀ ਮੰਦਭਾਗੀ ਘਟਨਾ, ਜਿਹਨੂੰ ਕਹਿ ਸਕਦੇ ਹਾਂ, ਸਿਵਲ ਹਸਪੀਟਲ ਦੇ ਬਾਹਰ ਇੱਕ ਸ਼ਿਵ ਸੈਨਾ ਆਗੂ ਥਾਪਰ ਜੀ ਦੇ ਉੱਪਰ ਜਿਹੜਾ ਆ ਕਿ ਜਾਨਲੇਵਾ ਹਮਲਾ ਕੀਤਾ ਗਿਆ। ਲੇਕਿਨ ਉਸ ਤੋਂ ਬਾਅਦ ਇੱਥੇ ਕੁਛ ਹੀ ਦੇਰੀ ਵਿੱਚ ਜਾਖੜ ਸਾਹਿਬ ਵੀ ਪਹੁੰਚ ਰਹੇ ਨੇ, ਉਹਨਾਂ ਦਾ ਬਿਆਨ ਜਿਹੜਾ ਤੁਹਾਡੇ ਤੱਕ ਬਿਲਕੁਲ ਰੂਬਰੂ ਕੀਤਾ ਜਾਏਗਾ। ਲੇਕਿਨ ਉਸ ਤੋਂ ਪਹਿਲਾਂ ਨੀਟੂ ਕੌਂਸਲਰ ਜੀ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਜਾਨਲੇਵਾ, ਜਿਹਨੂੰ ਕਹਿ ਸਕਦੇ ਹਾਂ ਕਿ ਬਿਲਕੁਲ ਹਮਲਾ ਹੋਇਆ ਵਾ?
ਦੇਖੋ, ਜਿਹੜੀ ਸੰਦੀਪ ਗੋਰਾ ਥਾਪਰ ਜੀ ਤੇ ਹਮਲਾ ਹੋਇਆ, ਮੈਂ ਸਮਝਦਾ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਸੋਚੀ ਸਮਝੀ ਸਾਜ਼ਿਸ਼ ਜਦੋਂ ਹੁੰਦੀ ਹੈ, ਉਹ ਇਹਦੇ 'ਚ ਇਹ ਹੈ ਵੀ ਉਹਨਾਂ ਨੇ ਹਿੰਦੂ ਸਿੱਖ ਏਕਤਾ ਜਿਹੜੀ ਆ ਬਣੀ ਹੋਈ ਆ, ਉਹਨੂੰ ਭੰਗ ਕਰਨ ਵਾਸਤੇ ਔਰ ਇੱਕ ਦਹਿਸ਼ਤ ਫੈਲਾਉਣ ਵਾਸਤੇ ਇਹ ਜਿਹੜਾ ਕੰਮ ਹੋਇਆ। ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਬਿਲਕੁਲ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਹਾਂ, ਜਾਂ ਤਾਂ ਉਹ ਅਸਤੀਫਾ ਦੇਵੇ ਤੇ ਜਾਂ ਇਸ ਗੱਲ ਨੂੰ ਯਕੀਨੀ ਬਣਾਵੇ ਕਿ ਸਾਡੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਿੱਦਾਂ ਹੋ ਸਕਦੀ ਹੈ। ਅੱਜ ਦੁਕਾਨਦਾਰ ਦਹਿਸ਼ਤ ਦੇ ਵਿੱਚ ਹੈ, ਇਲਾਕਾ ਦਹਿਸ਼ਤ ਦੇ ਵਿੱਚ ਹੈ, ਕਿਉਂਕਿ ਮੇਰੇ ਇਲਾਕੇ ਦੇ ਚੰਨ ਦੂਰੀ ਦੇ ਉੱਪਰ ਹੈ। ਮੈਂ ਵੀ ਉੱਥੇ ਮੌਕੇ ਦੇ ਉੱਪਰ ਉੱਥੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀਗਾ, ਅਸੀਂ ਸਾਰੇ ਉੱਥੇ ਜਾ ਰਹੇ ਸੀਗੇ ਤੇ ਉਸ ਤੋਂ ਪਹਿਲੇ ਵਾਰਦਾਤ ਹੋ ਗਈ। ਤੇ ਤੁਸੀਂ ਇਹ ਦੇਖ ਲਓ ਵੀ ਇਹ ਉਹ ਉੱਥੇ ਸੰਦੀਪ ਗੋਰਾ ਵੀ ਉਸ ਸੁਖਮਨੀ ਸਾਹਿਬ ਦੇ ਪਾਠ ਦੇ ਉੱਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਮੱਥਾ ਟੇਕ ਕੇ ਗਿਆ ਤੇ ਉਹ ਮੱਥਾ ਟੇਕ ਕੇ ਗਿਆ ਹੈਗਾ ਤੇ ਜਦੋਂ ਬਾਹਰ ਨਿਕਲਿਆ ਤੇ ਉਹਦੇ ਤੇ ਹਮਲਾ ਹੋ ਗਿਆ। ਇਹ ਜਿਹੜਾ ਇਸ ਬਾਣੇ ਦੇ ਵਿੱਚ ਹਮਲਾ ਹੋਇਆ, ਮੈਂ ਸਮਝਦਾ ਇਹ ਗੱਲ ਠੀਕ ਨਹੀਂ ਹੈਗੀ। ਇਹ ਸਾਡੇ ਲਈ ਬਹੁਤ ਖਤਰਨਾਕ ਗੱਲ ਹੈਗੀ। ਸਾਡਾ ਪੰਜਾਬ ਜਿਹੜਾ ਅੱਜ ਪਹਿਲਾਂ ਹੀ ਨਸ਼ਿਆਂ ਦੇ ਦੌਰ ਦੇ ਵਿੱਚ ਛੇਵਾਂ ਦਰਿਆ ਬਣਿਆ ਹੋਇਆ ਤੇ ਅੱਜ ਇਹੋ ਜਿਹੀਆਂ ਵਾਰਦਾਤਾਂ ਹੋਣਗੀਆਂ ਤੇ ਸਾਡੇ ਪੰਜਾਬ ਜਿਹੜਾ ਉਹ ਕਮਜ਼ੋਰ ਹੋਏਗਾ। ਅਸੀਂ ਪੰਜਾਬ ਨੂੰ ਕਮਜ਼ੋਰ ਨਹੀਂ ਹੋਣ ਦੇਣਾ। ਇਹ ਭਾਈਚਾਰੇ ਦੀ ਸਾਂਝ ਜਿਹੜੀ ਆ ਹਿੰਦੂ ਸਿੱਖ ਭਾਈਚਾਰੇ ਦੀ ਕਾਇਮ ਰੱਖਣੀ ਆ ਤੇ ਅਸੀਂ ਬਿਲਕੁਲ ਖੜ੍ਹੇ ਹਾਂ।
ਇਹ ਕੋਈ ਮਤ ਸੋਚੇ ਕਿ ਅਸੀਂ ਕਿਸੇ ਵੀ ਫਿਰਕੇ ਦੇ ਉੱਪਰ ਹਮਲਾ ਕਰਕੇ ਉਸ ਫਿਰਕੇ ਨੂੰ ਅਸੀਂ ਡਰਾ ਲਾਂਗੇ, ਇਹ ਬਿਲਕੁਲ ਨਹੀਂ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੌਮ ਦੀ ਖਾਤਰ ਆਪਣਾ ਸੀਸ ਦਿੱਤਾ ਸੀਗਾ ਤੇ ਉਹ ਅਸੀਂ ਤੇ ਬਿਲਕੁਲ ਹਿੰਦੂਆਂ ਦੀ ਰੱਖਿਆ ਕਰਨ ਵਾਸਤੇ ਬਣੇ ਆ, ਨਾ ਕਿ ਅਸੀਂ ਕਿ ਕੋਈ ਸਾਡਾ ਜਿਹੜਾ ਸਿੱਖ ਭਾਈਚਾਰਾ ਉਹਨਾਂ ਤੇ ਹਮਲਾ ਕਰਨ ਵਾਸਤੇ ਬਣਿਆ। ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਇਹੋ ਜਿਹੀ ਇਨਕੁਆਇਰੀ ਬਿਠਾਉਣ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਤੇ ਮੈਂ ਇਹ ਵੀ ਗੱਲ ਕਹਾਂਗਾ ਕਿ ਜਿਹੜੇ ਸਥਾਨੀ ਐਮ ਐਲ ਏ ਆ, ਉੱਥੇ ਕਿਉਂ ਨਹੀਂ ਪਹੁੰਚੇ? ਉਹਨਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਸੀਗਾ, ਆ ਕੇ ਉਹਨਾਂ ਨੂੰ ਪਰਿਵਾਰ ਨੂੰ ਦਿਲਾਸਾ ਦੇਣਾ ਚਾਹੀਦਾ ਸੀਗਾ ਤੇ ਉਹ ਨਾ ਉੱਥੇ ਆ ਕੇ। ਇਹ ਇੱਕ ਇਹ ਗੱਲ ਬਣਦੀ ਆ ਕਿ ਉਹ ਸਰਕਾਰ ਪਕਸ਼ੀ ਨੇ। ਉਹ ਸਰਕਾਰ ਪਕਸ਼ੀ ਜਿਹੜੇ ਬੰਦੇ ਹੁੰਦੇ ਆ, ਉਹ ਕਦੀ ਵੀ ਕਿਸੇ ਲੋਕਾਂ ਦੇ, ਗਰੀਬ ਲੋਕਾਂ ਦੇ ਹਿੱਤ ਦੀ ਗੱਲ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਭਾਈਚਾਰੇ ਨੂੰ ਕਾਇਮ ਰੱਖਣ ਦੇ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਸਾਡਾ ਪੰਜਾਬ ਇੱਕ ਪੰਜਾਬ ਸੋਨੇ ਦੀ ਚਿੜੀਆ ਸੀ, ਉਹ ਸੋਨੇ ਦੀ ਚਿੜੀਆ ਨੂੰ ਅੱਜ ਮਿਟਾਉਣ ਵਾਸਤੇ ਜਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਉਹਨਾਂ ਤਾਕਤਾਂ ਨੂੰ ਬਿਲਕੁਲ ਅੱਗੇ ਨਹੀਂ ਆਉਣ ਦਿਆਂਗੇ।
ਨੀਟੂ ਜੀ, ਇੱਕ ਸਵਾਲ ਆ ਕਿ ਸਿਵਲ ਹਸਪਤਾਲ ਦੇ ਬਾਹਰ ਜਦੋਂ ਉਸ ਉਹਨਾਂ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਕਿਰਪਾਨਾਂ ਦੇ ਨਾਲ ਸ਼ਰੇਆਮ ਜਿਹੜਾ ਹਮਲਾ ਕੀਤਾ, ਲੇਕਿਨ ਉਸ ਤੋਂ ਬਾਅਦ ਉਹ ਐਕਟਿਵਾ ਲੈ ਕੇ ਫਰਾਰ ਹੋ ਜਾਂਦੇ ਨੇ। ਲੇਕਿਨ ਉਸ ਤੋਂ ਬਾਅਦ ਉਹ ਜਦੋਂ ਜ਼ਮੀਨ ਤੇ ਡਿੱਗੇ ਪਏ ਸੀ, ਉੱਥੇ ਦੇ ਕੋਈ ਈ ਰਿਕਸ਼ਾ ਜਿਹੜੇ ਨੇ ਮੁੰਡਾ ਆ ਸੀਗਾ ਜਿਹਨੇ ਉਹਨੂੰ ਚੱਕ ਕੇ ਉਹਨਾਂ ਨੂੰ ਅੰਦਰ ਸਿਵਲ ਦੇ ਵਿੱਚ ਐਮਰਜੈਂਸੀ ਵਾਰਡ 'ਚ ਲੈ ਕੇ ਗਏ। ਲੇਕਿਨ ਲੋਕ ਤਮਾਸ਼ਾ ਦੇਖਦੇ ਰਹਿੰਦੇ ਨੇ ਇਸ ਚੀਜ਼ ਨੂੰ ਕਿ ਲੋਕ ਕਿਉਂ ਨਹੀਂ ਚੱਕਦੇ ਹੈਗੇ ਇਸ ਚੀਜ਼ ਨੂੰ।
ਮੈਂ ਸਮਝਦਾ ਕਿ ਜਦੋਂ ਐਸੀ ਘਟਨਾ ਹੁੰਦੀ ਹੈ, ਜਿਹੜੇ ਲੋਕ ਤਮਾਸ਼ਾ ਦੇਖਦੇ ਆ, ਉਹਨਾਂ 'ਤੇ ਵੀ ਕਾਰਵਾਈ ਹੋਣੀ ਜ਼ਰੂਰੀ ਹੈ, ਕਿਉਂਕਿ ਉਹਨਾਂ ਲੋਕਾਂ ਨੇ ਤਮਾਸ਼ਾ ਦੇਖਿਆ। ਅਸੀਂ ਤਮਾਸ਼ਾ ਦੇਖਣ ਲਈ ਨਹੀਂ ਬਣੇ ਹੋਏ, ਅਸੀਂ ਕਾਰਵਾਈ ਕਰਾਉਣ ਵਾਸਤੇ ਬਣੇ ਹੋਏ ਹਾਂ।
ਬਿਲਕੁਲ, ਇਹ ਤਸਵੀਰਾਂ ਨੇ ਸੁਨੀਲ ਜਾਖੜ ਜੀ ਦੀ। ਬਿਲਕੁਲ ਗੱਡੀਆਂ ਜਿਹੜੀਆਂ ਨੇ ਆਉਣੀਆਂ ਸ਼ੁਰੂ ਹੋ ਗਈਆਂ ਤੇ ਅਮਿਤ ਅਰੋੜਾ ਜੀ ਵੀ ਜੋ ਸ਼ਿਵ ਸੈਨਾ ਦੇ ਆਗੂ ਜਿਹੜੇ ਨੇ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਬਿਲਕੁਲ ਰੂਬਰੂ ਕੀਤੀ ਜਾ ਰਹੀਆਂ ਨੇ। ਸੋ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਜੋ ਬੀਜੇਪੀ ਦੇ ਆਗੂ ਜਿਹੜੇ ਨੇ ਸਾਡੇ ਨਾਲ ਬਿਲਕੁਲ ਮੌਜੂਦ ਨੇ, ਅ, ਬੇਦੀ ਸਾਹਿਬ। ਬੇਦੀ ਸਾਹਿਬ, ਕੀ ਕਹਿਣਾ ਚਾਹੋਗੇ? ਕੱਲ੍ਹ ਜਿਹੜਾ ਆ ਬੜੀ ਮੰਦਭਾਗੀ ਘਟਨਾ ਜਿਹਨੂੰ ਕਹਿ ਸਕਦੇ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਇਹ ਘਟਨਾ ਵਾਪਰੀ ਆ।
ਦੇਖੋ, ਅ, ਬਹੁਤ ਮਾੜੀ ਗੱਲ ਹੈ। ਜਿਸ ਤਰੀਕੇ ਦੇ ਨਾਲ ਇੱਕ ਕਿਸੇ ਵੀ ਪਾਰਟੀ ਦਾ ਨੇਤਾ ਹੋਵੇ, ਸ਼ਿਵ ਸੈਨਾ ਦਾ ਹੋਵੇ ਜਾਂ ਕਿਸੇ ਵੀ ਪਾਰਟੀ ਦਾ ਹੋਵੇ, ਇਨਸਾਨ ਹੈ, ਜਿਸ ਤਰੀਕੇ ਦੇ ਨਾਲ ਉਹਦੇ ਉੱਪਰ ਹਮਲਾ ਹੋਇਆ, ਉਹ ਨਿੰਦਣਯੋਗ ਹੈ। ਇਸ ਗੱਲ ਨੂੰ ਕੋਈ ਬਰਦਾਸ਼ਤ ਨਹੀਂ ਕਰੇਗਾ। ਮੈਂ ਤੇ ਕਹਾਂਗਾ ਵੀ ਐਸੇ ਜਿਹੜੇ ਲੋਕ ਨੇ, ਕੋਈ ਹਿੰਦੂ ਜਾਂ ਸਿੱਖ ਦਾ ਸਵਾਲ ਨਹੀਂ ਹੈਗਾ। ਹਿੰਦੂ ਸਿੱਖ ਭਾਈਚਾਰਾ ਹੈ, ਭਰਾ ਨੇ ਆਪਸ ਵਿੱਚ, ਰਿਸ਼ਤੇਦਾਰ ਨੇ ਸਾਡੇ ਆਪਸ ਵਿੱਚ ਨੇ, ਇਸ ਚੀਜ਼ ਵੱਲ ਨਹੀਂ ਜਾਣਾ ਚਾਹੀਦਾ। ਪਰ ਜਿਹੜੇ ਐਸੇ ਲੋਕ ਨੇ, ਸਿਰਫਿਰੇ ਲੋਕ ਨੇ, ਗੁੰਡੇ ਲੋਕ ਨੇ, ਜਿਹੜੇ ਪੰਜਾਬ ਦਾ ਹਾਲਾਤ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਦੇ ਪਰਚੇ ਦਰਜ ਨਾ ਕਰਕੇ ਐਸੇ ਲੋਕਾਂ ਨੂੰ ਜਿੰਨੀ ਦੇਰ ਤੱਕ ਅਸੀਂ ਉਹਨਾਂ ਨੂੰ ਸਬਕ ਨਹੀਂ ਸਿਖਾਵਾਂਗੇ, ਔਰ ਸਬਕ ਇਸ ਤਰੀਕੇ ਨਾਲ ਸਿਖਾਇਆ ਜਾ ਸਕਦਾ ਜਿੱਦਾਂ ਯੋਗੀ ਜੀ ਨੇ ਗੁੰਡਾਗਰਦੀ ਯੂਪੀ 'ਚ ਖਤਮ ਕੀਤੀ ਹੈ, ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਗੋਲੀ ਦਾ ਜਵਾਬ ਗੋਲੀ ਨਾਲ ਦੇ ਕੇ ਜਿਹੜਾ ਵੀ ਇਹਨਾਂ ਨੂੰ ਪੰਜਾਬ ਦੇ ਹਾਲਾਤ ਠੀਕ ਕਰਨੇ ਚਾਹੀਦੇ ਨੇ।
ਲੁਧਿਆਣਾ ਸ਼ਹਿਰ 'ਚ ਲਗਾਤਾਰ ਜਿਹੜੀ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਸ਼ਰੇਆਮ ਦੇਖੋ ਵੀ ਸਿਵਲ ਹਸਪੀਟਲ ਆ, ਸਿਵਲ ਹਸਪੀਟਲ ਦੇ ਬਿਲਕੁਲ ਬਾਹਰ ਉਹ ਕਿ ਇੱਕ ਨਤਮਸਤਕ ਹੋ ਕੇ ਅੰਦਰ ਆਏ ਸੀ।
ਜੀ, ਮੇਰਾ ਉਹ ਸੈਂਟਰ ਹਲਕਾ ਵੇ, ਉੱਥੇ ਇੰਨਾ ਰਸ਼ ਰਹਿੰਦਾ, ਉੱਥੇ ਕੋਈ ਵੀ ਸਾਈਕਲ ਤੇ, ਰ- ਸਕੂਟਰ ਤੇ, ਕਾਰ ਤੇ ਨਿਕਲਣਾ ਬਹੁਤ ਮੁਸ਼ਕਲ ਹੈ। ਐਸੀ ਜਗ੍ਹਾ ਦੇ ਉੱਪਰ ਜਿਸ ਤਰੀਕੇ ਦੇ ਨਾਲ ਉਹਦੇ ਤੇ ਕਿਰਪਾਨਾਂ ਨਾਲ ਹਮਲਾ ਕੀਤਾ ਹੈ, ਜਿਸ ਤਰੀਕੇ ਨਾਲ ਦੇਖੋ ਉਹਨੂੰ ਵੱਢਿਆ ਹੈ, ਦੇਖਿਆ ਨਹੀਂ ਜਾ ਸਕਦਾ।
ਇਹ ਬਰਦਾਸ਼ਤ ਨਹੀਂ ਹੋ ਸਕਦਾ, ਕੋਈ ਵੀ ਬਰਦਾਸ਼ਤ ਨਹੀਂ ਕਰੇਗਾ, ਨਾ ਕੋਈ ਹਿੰਦੂ ਬਰਦਾਸ਼ਤ ਕਰੇਗਾ, ਨਾ ਕੋਈ ਸਿੱਖ ਬਰਦਾਸ਼ਤ ਕਰੇਗਾ। ਐਸੇ ਲੋਕਾਂ ਦਾ ਹੱਲ ਗੋਲੀ, ਐਸੇ ਲੋਕਾਂ ਨੂੰ ਗੋਲੀ ਮਾਰ ਕੇ ਕ੍ਰਾਈਮ ਨੂੰ ਖਤਮ ਕਰਨਾ ਚਾਹੀਦਾ।
ਹੁਣ ਕੀ ਕੰਡੀਸ਼ਨ ਕੀ ਹੈਗੀ ਆ ਉਹਨਾਂ ਦੀ?
ਕੰਡੀਸ਼ਨ ਜੋ ਪਤਾ ਚੱਲ ਰਿਹਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਜਾਖੜ ਜੀ ਆ ਰਹੇ ਨੇ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਅਸੀਂ ਅੰਦਰ ਉਹਨਾਂ ਦਾ ਪਤਾ ਲੈਣਾ ਆ ਔਰ ਮੇਰੇ ਕੋਲ ਪੰਜ ਦਸ ਮਿੰਟ ਦੇ ਜਾਖੜ ਜੀ ਆ ਜਾਣਗੇ ਤੇ ਅਸੀਂ ਅੰਦਰ ਜਾ ਕੇ ਪਤਾ ਕਰਾਂਗੇ। ਵੈਸੇ ਜੋ ਲੱਗ ਰਿਹਾ ਕਿ ਉਹ ਠੀਕ ਹੈਗੇ ਨੇ, ਮ- ਗੱਲਬਾਤ ਕਰ ਰਹੇ ਨੇ। ਬਾਕੀ ਜਿਸ ਤਰੀਕੇ ਨਾਲ ਉਹਨਾਂ ਲੋਕਾਂ ਨੇ ਹਮਲਾ ਕੀਤਾ ਹੈ, ਉਹਨਾਂ ਦੇ ਕੋਈ ਕਸਰ ਨਹੀਂ ਛੱਡੀ। ਤੁਸੀਂ ਦੇਖਿਆ ਹੋਏਗਾ, ਦੇਖਿਆ ਨਹੀਂ ਜਾ ਰਿਹਾ। ਜਦੋਂ ਅਸੀਂ ਕੱਲ੍ਹ ਦੇਖ ਰਹੇ ਸੀ ਤੇ ਸਹੀ ਮੰਨਿਆ ਜੇ ਸਾਈਡ ਤੇ ਕਰਨਾ ਪੈ ਗਿਆ ਵੀ ਇੰਨਾ ਇੰਨੇ ਵੱਡੇ ਉਹਦੇ ਤੇ ਜ਼ਖਮ ਸੀ ਤੇ ਜਿਸ ਤਰੀਕੇ ਨਾਲ ਸ਼ਰੇਆਮ ਕਿਰਪਾਨਾਂ ਇੱਕ ਇਨਸਾਨ ਦੇ ਉੱਪਰ ਮਾਰੀਆਂ ਜਾ ਰਹੀਆਂ ਨੇ, ਇਹ ਬਰਦਾਸ਼ਤ ਨਹੀਂ ਹੋ ਸਕਦਾ ਔਰ ਕੋਈ ਨਹੀਂ ਕਰੇਗਾ।
ਬੀਜੇਪੀ ਤੋਂ ਸਾਡੇ ਨਾਲ ਅ, ਬੇਦੀ ਸਾਹਿਬ ਮੌਜੂਦ ਸੀ, ਲੇਕਿਨ ਥੋੜੀ ਦੇਰ ਦੇ ਵਿੱਚ ਅੱਜ ਜਾਖੜ ਸਾਹਿਬ ਇੱਥੇ ਪਹੁੰਚ ਰਹੇ ਨੇ, ਸੋ ਉਹਨਾਂ ਦੇ ਨਾਲ ਜਿਹੜੀ ਇਹ ਗੱਲਬਾਤ ਜਿਹੜੀ ਤੁਹਾਡੇ ਤੱਕ ਰੂਬਰੂ ਕੀਤੀ ਜਾਏਗੀ। ਉਨੀ ਦੇਰ ਤੱਕ ਬਣੇ ਰਹੋ The Chirag News ਚੈਨਲ ਦੇ ਨਾਲ।